ਲਓ ਜੀ, ਇਹ ਹੁਣ ਤੁਹਾਨੂੰ ਮੈਂ ਦਿਖਾ ਰਿਹਾ ਅੱਜ ਲਸਾਡਾ ਡਰੇਨ, ਜਿਹੜਾ ਬਠਿੰਡਾ ਤਲਵੰਡੀ ਸਾਬੋ ਰੋਡ ਤੇ ਲਸਾਡਾ ਡਰੇਨ ਨਿਕਲਦਾ ਹੈ। ਇਹ ਉਹ ਰੋਡ ਹੈ ਤੇ ਇਹ ਲਸਾਡਾ ਡਰੇਨ ਦੀ ਤਸਵੀਰ ਤੁਸੀਂ ਦੇਖੋ, ਕਿੰਨੇ ਬੁਰੇ ਹਾਲਾਤ ਆ ਇਸ ਜਿਹੜਾ ਡਰੇਨ ਬਣਿਆ ਹੋਇਆ ਤੇ ਪੂਰਾ ਇਹ ਵੀ ਕੇਲੀਆਂ ਦਾ ਭਰਿਆ ਹੋਇਆ। ਸਫਾਈ ਨਹੀਂ ਹੁੰਦੀ, ਸਫਾਈ ਨਾ ਹੋਣ ਕਰਕੇ ਹੀ ਜਿਹੜੇ ਬੰਨ ਟੁੱਟਦੇ ਆ, ਚਾਹੇ ਉਹ ਕੱਸੀਆਂ ਤੇ ਚਾਹੇ ਵੱਡੇ ਸੂਏ ਹੋ ਗਏ ਜਾਂ ਨਹਿਰਾਂ ਹੋ ਗਈਆਂ ਜਾਂ ਇਸ ਤੋਂ ਇਲਾਵਾ ਜਿਹੜੇ ਡਰੇਨ ਹੋ ਗਏ, ਇਹਨਾਂ ਦੀ ਸਫਾਈ ਨਾ ਹੋਣ ਕਰਕੇ ਹੀ ਜਿਹੜੇ ਆ ਇਹਨਾਂ ਦੇ ਵਿੱਚ ਜਿਹੜੇ ਕੱਚੇ ਬੰਨ ਹੈ ਉਹਦੇ 'ਚ ਪਾੜ ਪੈ ਜਾਂਦਾ। ਤਾਂ ਇਹ ਲਸਾਡਾ ਡਰੇਨ ਹੈ ਤਲਵੰਡੀ ਸਾਬੋ, ਬਠਿੰਡਾ ਤਲਵੰਡੀ ਸਾਬੋ ਰੋਡ ਤੇ। ਹਾਲਾਂਕਿ ਜਿਹੜਾ ਪੁਲ ਹੈਗਾ ਇਹ ਵੀ ਬਹੁਤ ਛੋਟਾ ਪੁਲ ਹੈ ਤੇ ਇਹਦੇ ਵੀ ਸਾਰੇ ਪਾਸੇ ਜਿਹੜੀ ਗੰਦਗੀ ਬਹੁਤ ਹੈਗੀ। ਪੁਲ ਵੀ ਛੋਟਾ ਹੈਗਾ, ਪੁਲ ਵੀ ਵੱਡਾ ਜਿਹੜਾ ਬਣਾਉਣ ਦੀ ਮੰਗ ਲੋਕਾਂ ਨੇ ਕੀਤੀ ਹੈ ਕਿ ਜਿਹੜਾ ਪੁਲ ਹੈਗਾ ਇਹ ਵੱਡਾ ਬਣਨਾ ਚਾਹੀਦਾ। ਪਰ ਜਿਹੜਾ ਹੁਣ ਤੁਹਾਨੂੰ ਦਿਖਾ ਰਹੇ ਹਾਂ ਇਹ ਲਸਾਡਾ ਡਰੇਨ ਦੀ ਤਸਵੀਰ ਹੈਗੀ ਹੈ। ਲਸਾਡਾ ਡਰੇਨ ਬਠਿੰਡਾ ਦੇ ਤਲਵੰਡੀ ਸਾਬੋ ਏਰੀਏ ਦਾ ਇਹ ਡਰੇਨ ਹੈ। ਬਠਿੰਡਾ ਤਲਵੰਡੀ ਸਾਬੋ ਜਦੋਂ ਅਸੀਂ ਰੋਡ ਤੇ ਜਾਈਦਾ ਤਾਂ ਇਹ ਡਰੇਨ ਦੀ ਵੀ ਸਫਾਈ ਜਿਹੜੀ ਹੈ ਉਹ ਨਹੀਂ ਹੋਈ। ਡਰੇਨ ਦੀ ਸਫਾਈ ਨਾ ਹੋਣ ਕਾਰਨ ਤੁਸੀਂ ਦੇਖੋ ਇਹ ਕਾਰਨ ਬਣਦਾ ਵੀ ਇਹ ਜਿਹੜੇ ਬੰਨ ਟੁੱਟ ਜਾਂਦੇ ਆ ਇਹਨਾਂ ਦੇ ਕੱਚੇ ਬੰਨ। ਆ ਦੇਖੋ ਕਿੰਨਾ ਗੰਦ ਹੈਗਾ। ਇਹ ਲਸਾਡਾ ਡਰੇਨ ਹੈ। ਸਰਕਾਰ ਵੱਲੋਂ ਸਮਾਂ-ਸਮਾਂ ਤੇ ਸਫਾਈਆਂ ਲਈ ਫੰਡ ਜਾਰੀ ਹੁੰਦੇ ਆ, ਪਰ ਉਹ ਫੰਡ ਜਿਹੜੇ ਆ ਕਿਤੇ ਨਾ ਕਿਤੇ ਲੱਗਦੇ ਨਹੀਂ ਆ। ਲਸਾਡਾ ਡਰੇਨ ਦੇਖੋ ਤੁਸੀਂ ਕਿੰਨੇ ਬੱਤਰ ਹਾਲਾਤ ਇਹਦੇ ਹੋਏ ਹੋਏ ਆ ਤੇ ਉਹ ਜਿਹੜਾ ਪੁਲ ਹੈਗਾ ਇਹ ਵੀ ਬਹੁਤ ਛੋਟਾ ਹੈਗਾ। ਇਹੀ ਉਮੀਦ ਆ ਵੀ ਜਿਹੜੇ ਡਰੇਨ ਭਰੇ ਹੋਏ ਆ, ਸਮਾਂ ਰਹਿੰਦੇ ਸਰਕਾਰ ਸਫਾਈ ਕਰਾਵੇ ਤਾਂ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਹੜ੍ਹਾਂ ਤੋਂ ਬਚਿਆ ਰਹੇ।